ਲਓ ਵੀ, ਸਵੇਰੇ ਸਵੇਰੇ ਉੱਠੇ ਹਾਂ ਤੇ ਟਰੈਕਟਰ ਦਾ ਨੱਕ ਭਰਿਆ ਪਿਆ ਪੂਰਾ ਧੂੜ ਮਿੱਟੀ ਨਾਲ। ਕੱਲ੍ਹ ਸੁੱਕਾ ਵਾਹਣ ਪੱਟਿਆ ਸੀ, ਇਹਨੂੰ ਝਾੜਦੇ ਹਾਂ ਤੇ ਦਿਨ ਦੀ ਕਰਦੇ ਹਾਂ ਸ਼ੁਰੂਆਤ। ਮੱਕੀ ਬੀਜਣੀ ਅੱਜ ਕਹਿੰਦੇ। ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਦੇਖੋ ਤੁਸੀਂ, ਬਹੁਤ ਜ਼ਿਆਦਾ ਭਰ ਗਿਆ ਸੀ ਇਹ, ਕੱਢ ਕੇ ਤੇ ਫਿਰ ਕੀਤਾ ਸਾਫ਼। ਉਹ ਨਿਕਲਿਆ ਭਰਾਵਾ, ਜੱਦੋ ਜਹਿਦ ਕੀਤੀ ਤੇ ਫਿਰ ਬਾਹਰ ਕੱਢ ਲਿਆ ਆਪਾਂ ਵੀ। ਉੱਦਾਂ ਹੀ ਸਾਫ਼ ਕਰਨਾ ਪਊ, ਕਹਿੰਦੇ ਲਾਈਟ ਵੀ ਹੈ ਨਹੀਂ ਸੀ ਅੱਜ। ਦੇਖੋ ਫਿਰ ਤੁਸੀਂ ਮਿੱਟੀ ਝੜਦੀ, ਬਹੁਤ ਜ਼ਿਆਦਾ ਭਰ ਗਿਆ ਸੀ। ਪਤਾ ਨਹੀਂ ਪਹਿਲਾਂ ਤਾਂ ਵੀ ਸਾਫ਼ ਨਹੀਂ ਕੀਤਾ ਹੋਇਆ ਸੀ ਇਹ, ਇੱਕ ਸੁੱਕਾ ਵਾਹਣ ਪੱਟਿਆ ਕਰਕੇ ਬਹੁਤ ਜ਼ਿਆਦਾ ਮਿੱਟੀ ਪੈ ਗਈ ਸੀ। ਇੱਦਾਂ ਹੀ ਝਾੜ ਝੂੜ ਕੇ ਫਿਰ ਤਿਆਰ ਕੀਤਾ ਆਪਾਂ ਗੱਡੀ ਆਪਣੀ। ਚੱਲਦੇ ਹਾਂ ਵਾਹਣ ਵਿੱਚ। ਲਓ ਜੀ, ਲੱਗ ਗਏ ਵਾਹੁਣ ਦੁਬਾਰੇ ਹਲਾਂ ਨਾਲ। ਕਹਿੰਦੇ ਪੂਰੀ ਧਰਤੀ ਪਾੜ ਕੇ ਫੇਰ ਹੀ ਬੀਜੀ ਜਾਊਗੀ, ਐਵੇਂ ਨਹੀਂ ਬੀਜੀ ਜਾਣੀ। ਉੱਤੇ ਹਲਾਂ ਦੇ ਬੋਰੀਆਂ ਵੀ ਧਰ ਲਈਆਂ ਸੀ, ਲੱਗਦੇ ਨਹੀਂ ਹਲ। ਆਹ ਰਾਤ ਦੀ ਵੀਡੀਓ ਆ ਗਈ ਵਿੱਚ, ਇੱਦਾਂ ਉਡਾਈ ਸੀ ਧੂੜ, ਕਹਿੰਦੇ ਉੱਡਦੀ ਹੈ ਨਾ ਧੂੜ, ਇਹਦੇ ਨਾਲ ਭਰਿਆ ਸੀ ਟਰੈਕਟਰ ਦਾ ਨੱਕ। ਦੇਖ ਲਓ ਧੂੰਆਂ ਵੀ ਸਲੈਸਰ ਦੇ ਵਿੱਚ ਫਸ ਫਸ ਆਉਂਦਾ, ਜ਼ੋਰ ਲੱਗਿਆ ਬਹੁਤ, ਸੁੱਕਾ ਵਾਹਣ ਪੱਟਿਆ। ਲਓ ਜੀ, ਫਾਈਨਲੀ ਕਰਤੀ ਬਿਜਾਈ ਸਟਾਰਟ, ਹੋ ਗਿਆ ਕੰਮ ਇੱਥੇ ਆ ਕੇ ਖਤਮ ਆਪਣਾ। ਠੀਕ ਆ, ਅੱਜ ਦਾ ਵਲੌਗ ਵੀ ਇੰਨਾ ਹੀ ਸੀ। ਅੱਗੇ ਸ਼ੇਅਰ ਜ਼ਰੂਰ ਕਰਿਓ ਵੀਡੀਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ। ਅੱਗੇ ਹੋਰ ਵੀਡੀਓ ਵੀ ਜ਼ਰੂਰ ਦੇਖਿਆ ਕਰੋ। ਓਕੇ ਜੀ।